ਆਲੂ ਦੀ ਸਬਜ਼ੀ ਬਣਾਉਣ ਵਾਸਤੇ ਦੋਸਤੋ, ਇੱਥੇ ਮੈਂ 1 ਇੰਚ ਦੇ ਕਰੀਬ ਅਦਰਕ ਦਾ ਟੁਕੜਾ ਲਿਆ ਤੇ 2 ਟਮਾਟਰ ਲਏ ਆ ਤੇ 4 ਹਰੀਆਂ ਮਿਰਚਾਂ। ਇਹਨਾਂ ਸਾਰਿਆਂ ਨੂੰ ਆਪਾਂ ਚੋਪਰ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਚੋਪ ਕਰ ਲਾਂਗੇ। ਤੇ ਇੱਥੇ ਮੈਂ ਕੜਾਈ ਨੂੰ ਗੈਸ ਤੇ ਰੱਖ ਦਿੱਤਾ ਤੇ ਇਸ ਦੇ ਵਿੱਚ ਥੋੜਾ ਜਿਹਾ ਮੈਂ ਦੇਸੀ ਘਿਓ ਪਾਵਾਂਗੇ, 1 ਚਮਚ ਦੇ ਕਰੀਬ ਦੇਸੀ ਘਿਓ। 1 ਚਮਚ ਦੇ ਕਰੀਬ ਜੀਰਾ ਪਾ ਦਿੰਦੇ ਹਾਂ। ਜੀਰੇ ਨੂੰ ਤਿੜਕਣ ਤੱਕ ਆਪਾਂ ਵੇਟ ਕਰਾਂਗੇ। ਜੀਰਾ ਆਪਣਾ ਭੁੰਨ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਟਮਾਟਰ, ਹਰੀਆਂ ਮਿਰਚਾਂ ਤੇ ਅਦਰਕ ਚੋਪ ਕਰਕੇ ਰੱਖਿਆ, ਉਹ ਸਾਰਾ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ।